ਹਾਈ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Punjab Exams YouTube channel ਤੇ। ਸੋ ਅੱਜ ਦੀ ਇਸ ਵੀਡੀਓ ਦੇ ਰਾਹੀਂ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਜੀ ਇੱਕ ਇੰਪੋਰਟੈਂਟ ਨੋਟਿਸ, ਜਿਹੜਾ ਕਿ PSSSB ਵੱਲੋਂ ਅੱਜ ਹੀ ਜਾਰੀ ਕੀਤਾ ਗਿਆ। ਸੋ ਵੱਖ-ਵੱਖ ਵਿਭਾਗਾਂ ਤੋਂ ਪ੍ਰਾਪਤ ਮੰਗ ਪੱਤਰਾਂ ਦੇ ਆਧਾਰ ਤੇ ਬੋਰਡ ਦੁਆਰਾ ਪ੍ਰਕਾਸ਼ਿਤ ਇਸ਼ਤਿਹਾਰ ਨੰਬਰ 5 ਆਫ 2023 ਅਧੀਨ ਸੀਨੀਅਰ ਸਹਾਇਕ ਵੱਖ-ਵੱਖ ਵਿਭਾਗ ਦੀਆਂ 269 ਅਸਾਮੀਆਂ, ਇਸ਼ਤਿਹਾਰ ਨੰਬਰ 13 ਆਫ 2023 ਅਧੀਨ ਜ਼ਿਲ੍ਹਾ ਖਜ਼ਾਨਚੀ ਦੀ ਇੱਕ ਅਸਾਮੀ, ਇਸ਼ਤਿਹਾਰ ਨੰਬਰ 7 ਆਫ 2024 ਅਧੀਨ ਖਜ਼ਾਨਾ ਅਫਸਰ ਦੀਆਂ 36 ਅਸਾਮੀਆਂ, ਸਬ ਡਿਵੀਜ਼ਨਲ ਆਫੀਸਰ ਦੀਆਂ ਦੋ ਅਸਾਮੀਆਂ, ਸੈਕਸ਼ਨ ਆਫੀਸਰ ਸਿਵਲ ਦੀਆਂ 4 ਅਤੇ ਸੈਕਸ਼ਨ ਅਫਸਰ ਬਿਲਜੀ ਦੀਆਂ ਤਿੰਨ ਅਸਾਮੀਆਂ ਤੁਰੰਤ ਪ੍ਰਭਾਵ ਤੋਂ withdraw ਕੀਤੀਆਂ ਜਾਂਦੀਆਂ ਨੇ। ਸੋ ਜੀ, ਜੋ ਵੀ ਮੈਂ ਤੁਹਾਨੂੰ ਨੋਟਿਸ ਦੇ ਵਿੱਚ ਅਸਾਮੀਆਂ ਦੱਸੀਆਂ ਨੇ, ਸੋ ਇਹਨਾਂ ਨੂੰ ਇਮੀਡੀਏਟ ਇਫੈਕਟ ਦੇ ਨਾਲ ਇਹਨਾਂ ਨੂੰ ਅੱਜ withdraw ਕਰ ਲਿੱਤਾ ਗਿਆ, ਯਾਨੀ ਕਿ ਵਾਪਸ ਲੈ ਲਿਆ ਗਿਆ ਇਹਨਾਂ ਦਾ ਨੋਟਿਸ। ਤੇ ਉਸ ਤੋਂ ਬਾਅਦ ਜੀ ਇਸ਼ਤਿਹਾਰ ਨੰਬਰ 5 ਆਫ 2023, ਇਸ਼ਤਿਹਾਰ ਨੰਬਰ 13 ਆਫ 2023 ਅਤੇ ਇਸ਼ਤਿਹਾਰ ਨੰਬਰ 7 ਆਫ 2024 ਅਧੀਨ ਪ੍ਰਕਾਸ਼ਿਤ ਬਾਕੀ ਅਸਾਮੀਆਂ ਲਈ ਇਹ ਇਸ਼ਤਿਹਾਰ ਉਹੀ ਰਹੇਗਾ। ਉਕਤ ਪੈਰਾ 1 ਵਿੱਚ ਦਰਸਾਈਆਂ ਗਈਆਂ ਅਸਾਮੀਆਂ ਨਾਲ ਸੰਬੰਧਿਤ ਉਮੀਦਵਾਰ ਇਹਨਾਂ ਅਸਾਮੀਆਂ ਦੀ ਤਾਜ਼ਾ ਜਾਣਕਾਰੀ ਲਈ ਬੋਰਡ ਦੀ ਵੈਬਸਾਈਟ ਸਮੇਂ-ਸਮੇਂ ਤੇ ਚੈੱਕ ਕਰਦੇ ਰਹਿਣ। ਸੋ ਜੀ, ਹਲੇ ਫਰਦਰ ਕੋਈ ਵੀ ਇਹਦੇ ਬਾਰੇ ਨੋਟੀਫਿਕੇਸ਼ਨ ਨਹੀਂ ਆਇਆ ਕਿ withdraw ਕਿਉਂ ਕੀਤੀਆਂ ਗਈਆਂ ਨੇ ਤੇ ਫਰਦਰ ਇਹਨਾਂ ਦਾ ਕੀ ਪ੍ਰੋਸੈਸ ਹੋਣਾ ਇਹਨਾਂ posts the, but for the time being ਇਹਨਾਂ ਨੂੰ withdraw ਕਰ ਲਿੱਤਾ ਗਿਆ ਹੈ। ਸੋ ਬਾਕੀਆਂ ਦੇ ਨਾਲ ਵੀ ਵੀਡੀਓ ਜ਼ਰੂਰ ਸ਼ੇਅਰ ਕਰੋ। ਜਿਵੇਂ ਹੀ ਇਸ ਦੇ ਰਿਗਾਰਡਿੰਗ ਕੋਈ ਹੋਰ ਅਪਡੇਟ ਆਉਂਦੀ ਹੈ ਤਾਂ ਇਸ ਚੈਨਲ ਤੇ ਤੁਹਾਨੂੰ ਉਹਦੇ ਰਿਗਾਰਡਿੰਗ ਇਨਫੋਰਮੇਸ਼ਨ ਜ਼ਰੂਰ ਪ੍ਰੋਵਾਈਡ ਕੀਤੀ ਜਾਊਗੀ ਤੇ ਚੈਨਲ ਦੇ ਨਾਲ ਜੁੜੇ ਰਹੋ। Thank you ਜੀ, thanks for watching.